ਅਸੀਂ ਡਾਕਟਰ ਮੌਤ ਨਹੀਂ ਖਤਮ ਕਰ ਸਕਦੇ, ਮੌਤ ਸਾਡੀ ਵੀ ਹੋਣੀ ਹੈ। ਬਾਬੇ ਉਹਨੇ ਕਿਹਾ ਜੜੀ ਬੂਟੀ ਜੇ ਜੀਵੀਏ ਕਿਉਂ ਮਰੇ ਧਨੰਤਰ, ਭਾਈ ਗੁਰਦਾਸ ਨੇ ਐਵੇਂ ਥੋੜ੍ਹਾ ਕਿਹਾ। ਜੇ ਜੜੀਆਂ ਬੂਟੀਆਂ ਨਾਲ ਜੀਣਾ ਹੁੰਦਾ ਫਿਰ ਤਾਂ ਧਨਵੰਤਰੀ ਵੈਦ ਤਾਂ ਸਭ ਤੋਂ ਵੱਡਾ ਵੈਦ ਸੀ, ਉਹ ਤਾਂ ਮਰਨਾ ਨਹੀਂ ਚਾਹੀਦਾ ਸੀ। ਸੋ ਅਸੀਂ ਮੌਤ ਨਹੀਂ ਰੋਕ ਸਕਦੇ, ਪਰ ਮੌਤ ਨੂੰ ਧਾਰਮਿਕ ਬੰਦੇ ਤਾਂ ਨਹੀਂ ਮੰਨਣਗੇ, ਉਹ ਦੂਰ ਜਾ ਸਕਦੀ ਹੈ। ਬਿਮਾਰੀ ਦਾ ਇਲਾਜ ਹੋ ਸਕਦਾ, ਨਹੀਂ ਕਰੋਗੇ ਤਾਂ ਮਰ ਜਾਏਗਾ।
ਹੂੰ
ਜਿਹੜਾ ਇਲਾਜ ਕਰਨ ਦੀ ਸਾਡੀ ਡਿਊਟੀ ਹੈ ਇੱਥੇ ਰਹਿੰਦੇ ਹੋਏ, ਉਹ ਵੀ ਕੁਦਰਤ ਦੇ ਵਿੱਚੋਂ ਹੀ ਨਿਕਲਿਆ ਹੋਇਆ, ਉਹ ਅਸੀਂ ਕਰਦੇ ਹਾਂ।
ਹੂੰ ਹੂੰ
ਇਹਨੂੰ ਮੰਨੇ ਕੋਈ ਨਾ ਮੰਨੇ, ਰਾਹਤ ਕਾਰਜਾਂ ਦੇ ਵਿੱਚ ਜਿਹੜਾ ਪਹਿਲੀ ਗੱਲ ਪਹਿਲਾਂ ਪ੍ਰਬੰਧ ਨਹੀਂ ਕਰਿਆ, ਯੋਜਨਾਬੰਦੀ ਨਹੀਂ ਕਰੀ, ਯੋਜਨਾਬੰਦੀ ਚੋਂ ਪ੍ਰਬੰਧ ਨਿਕਲਣਾ ਸੀ ਉਹ ਨਹੀਂ ਕਰਿਆ। ਜਿਹੜੇ ਸਾਡੇ ਕੋਲ ਜਿੰਨੇ ਕੁ ਸਰੋਤ ਹੈਗੇ ਸੀ, ਥੋੜ੍ਹੇ ਬਹੁਤੇ ਜੋ ਵੀ ਸੀ, ਟੁੱਟੇ ਫੁੱਟੇ ਜੋ ਕੁਛ, ਹੁਣ ਆਏਂ ਤਾਂ ਹੈ ਨਹੀਂ ਵੀ ਇੱਕ ਦਿਨ ਚ ਬਿਲਡਿੰਗ ਢਹਿ ਜੂਗੀ ਵੀ ਇਹ ਰਸਤਾ ਰੋਕਿਆ ਹੋਇਆ, ਅਸੀਂ ਉਹ ਵੀ ਨਹੀਂ ਕਰਿਆ। ਜਿਹੜਾ ਅਸੀਂ ਕਰ ਸਕਦੇ ਸੀ ਅਸੀਂ ਉਹ ਵੀ ਨਹੀਂ ਕਰਿਆ, ਜਿਸ ਕਰਕੇ ਹੜ੍ਹ ਆ ਗਏ। ਉਹ ਕਹਿੰਦੇ ਆਈ ਕੁੜੀ ਦੀ ਜੰਨ ਵਿੰਨੋ ਕੁੜੀ ਦੇ ਕੰਨ, ਇਹ ਹਾਲ ਸਾਡਾ ਹੋਇਆ। ਉਦੋਂ ਫਿਰ ਕਿਸੇ ਨੇ ਕੰਨ ਦੀ ਬਜਾਏ ਨੱਕ ਹੀ ਵਿੰਨਤਾ, ਕਿਸੇ ਨੇ ਇੱਥੇ ਹੀ ਮਾਰਿਆ ਉਹ, ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗਦਾ, ਕਾਹਲੀ 'ਚ ਹੀ ਕਰੀ ਜਾ ਰਿਹਾ।
ਹੂੰ
ਉਹ ਉੱਚਾ ਬੰਨਤਾ, ਥੱਲੇ ਬੰਨ ਵਿੰਨਣ ਦੀ ਬਜਾਏ ਆਹ ਕੰਨਪੱਟੀ ਤੇ ਬੰਨ੍ਹਦੇ, ਉੱਤੇ ਉੱਤੇ ਬੰਨਤਾ। ਸੋ ਆਹ ਸਾਡਾ ਝਗੜਾ ਇਸ ਗੱਲ 'ਚ ਹੋਇਆ ਵੀ ਅਸੀਂ ਨਾ ਤਾਂ ਮਾਹਰ, ਫਿਰ ਜਿਹੜਾ ਮਿਲਿਆ ਉਸ ਨੂੰ ਕਹਿੰਦਾ ਤੂੰ ਵਿੰਨ ਦੇ, ਉਹਨੇ ਇਨਫੈਕਸ਼ਨ ਕਰਤੀ।
ਹੂੰ
ਸਾਡਾ ਸਮੱਸਿਆ ਇਹ ਹੈ ਕਿ ਅਸੀਂ ਸਮੇਂ ਸਿਰ ਕੰਮ ਨਹੀਂ ਕੀਤਾ, ਵੇਲੇ ਦਾ ਕੰਮ ਵੇਲੇ ਦੀਆਂ ਟੱਕਰਾਂ। ਹੁਣ ਅਸੀਂ ਟੱਕਰਾਂ ਮਾਰ ਰਹੇ ਹਾਂ, ਪਰ ਅਸੀਂ ਉਹ ਟੱਕਰਾਂ ਵੀ ਠੀਕ ਨਹੀਂ ਮਾਰ ਰਹੇ।
ਹੂੰ ਜੀ ਜੀ
ਆਹ ਸਾਡੀ ਸਮੱਸਿਆ। ਇਹਦੇ ਵਿੱਚ ਜਿੱਦੇ ਤੁਹਾਨੂੰ ਕੋਈ ਸਮੱਸਿਆ ਆ ਗਈ, ਉਹ ਵੀ ਇੱਕ ਆਖਰੀ ਗੱਲ ਕਹਿ ਕੇ, ਕਿਉਂਕਿ ਮੇਰਾ ਵੀ ਟਾਈਮ ਹੋ ਗਿਆ, ਤੁਹਾਡਾ ਵੀ ਹੋ ਗਿਆ, ਇਹ ਕਹਾਂਗਾ ਵੀ ਕਈ ਵਾਰੀ ਸਾਡੇ ਕੋਲ ਐਕਸੀਡੈਂਟ ਹੋ ਗਿਆ ਬੱਸ ਦਾ, ਕਿੰਨੇ ਮਰੀਜ਼ ਆ ਗਏ ਇਕੱਠੇ।
ਜੀ ਜੀ ਜੀ
ਸਾਡੇ ਹਸਪਤਾਲ ਤਾਂ ਛੋਟੇ ਹੁੰਦੇ ਨੇ, ਪ੍ਰਬੰਧ ਨਹੀਂ ਹੁੰਦਾ ਸੀ, ਤਾਂ ਵੀ ਅਸੀਂ ਫਟਾਫਟ ਵੀ ਸਾਰੇ ਡਾਕਟਰਾਂ ਨੂੰ ਬਣ ਸਾਰੀਆਂ ਨਰਸਾਂ ਨੂੰ ਲਾ ਦਿਓ ਵੀ ਕੋਈ ਨਹੀਂ ਕੋਈ ਨਹੀਂ, ਹੁਣ ਆਪਾਂ ਹੀ ਕਰਨਾ, ਔਰ ਕੋਈ ਨਾ ਨਹੀਂ ਕਰਦਾ ਸੀ, ਫਟਾਫਟ ਹੀ ਅਸੀਂ ਕਰ ਦਿੰਦੇ।
ਹੂੰ ਹੂੰ ਹੂੰ।
ਪਰਚੇ ਕੱਟਣੇ ਨੇ, ਅਕਾਲੀਆਂ ਤੇ ਗੋਲੀ ਚਲਾਤੀ, ਤਰੇਹਠ ਤਿਹੱਤਰ ਕੇ ਕਿੰਨੇ ਬੰਦੇ ਆ ਗਏ ਆ ਘੰਟੇ ਦੇ ਵਿੱਚ, ਉਹਨਾਂ ਦੇ ਪਰਚੇ ਕੱਟੇ ਗਏ ਸਭ ਦੇ, ਇਲਾਜ ਸ਼ੁਰੂ ਹੋ ਗਿਆ। ਹਸਪਤਾਲ ਜੀ ਬੜਾ ਛੋਟਾ ਸੀ, ਸਭ ਦੇ ਨਾਮ ਲਿਖ ਕੇ ਲਾਤੇ ਥਾਂ ਥਾਂ ਤੇ ਵੀ ਇਹ ਇਹ ਬੰਦੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ। ਸੋ ਜਦ ਤੁਸੀਂ ਕੰਮ ਕਰਨਾ ਹੋਵੇ, ਐਮਰਜੈਂਸੀ 'ਚ ਵੀ ਕੰਮ ਹੁੰਦਾ, ਤੇ ਤੁਹਾਨੂੰ ਕੰਮ ਕਰਨ ਦੀ ਤੌਰ ਤਰੀਕਾ ਤੇ ਹਿੰਮਤ ਹੋਣੀ ਚਾਹੀਦੀ।